ਮਸਕੀਨ ਸਾਹਿਬ ਦੀ ਇਹ ਗੱਲ, ਉਹ ਕਹਿੰਦੇ ਸਨ, ਪਾਗਲ ਦੁਨੀਆ 'ਚ ਦੋ ਨੇ। ਇੱਕ ਜਿਹੜੇ ਦਿਮਾਗੀ ਤੌਰ ਤੇ ਕਮਲੇ ਹੋ ਜਾਂਦੇ ਆ, ਮੈਂਟਲੀ ਅਪਸੈਟ ਹੋ ਗਿਆ ਨਾ ਪਾਗਲ। ਇੱਕ ਕਹਿੰਦੇ ਬੰਦਗੀ ਵਾਲੇ। ਜਿਹੜਾ ਇਬਾਦਤ ਵਾਲਾ, ਉਹ ਗੱਲ ਇੰਨੀ ਉੱਚੀ ਕਰਦਾ, ਲੋਕਾਂ ਦੇ ਸਿਰ ਤੋਂ ਲੰਘ ਜਾਂਦੀ ਏ, ਸਮਝ ਕੋਈ ਨਹੀਂ ਪੈਂਦੀ। ਸਿਆਣਾ ਬੰਦਾ ਇੰਨੀ ਉੱਚੀ ਗੱਲ ਕਰਦਾ, ਲੋਕਾਂ ਦੇ ਸਿਰ ਤੋਂ ਲੰਘ ਜਾਂਦੀ, ਨਹੀਂ ਸਮਝ ਪੈਂਦੀ, ਕਹਿੰਦੇ ਕਮਲਾ। ਤੇ ਕਮਲਾ ਬੰਦਾ ਇੰਨੀ ਨੀਵੀਂ ਗੱਲ ਕਰਦਾ, ਪੈਰਾਂ ਥੱਲੋਂ ਲੰਘ ਜਾਂਦੀ, ਸਮਝ ਕੋਈ ਨਹੀਂ ਪੈਂਦੀ, ਉਹਨੂੰ ਕਹਿੰਦੇ ਕਮਲਾ। ਬਾਬਾ ਜੀ ਨੂੰ ਨਹੀਂ ਕਿਹਾ, ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ, ਨਾਨਕ ਬਉਰਾਨਾ, ਹਉ ਹਰ ਬਿਨ ਔਰ ਨ ਜਾਣਾ। ਭਗਤ ਜੀ ਕਹਿੰਦੇ ਨੇ, ਜੇ ਤੂੰ ਸਿਮਰਨ ਕਰ ਰਿਹਾ ਹੈ, ਬਾਣੀ ਪੜ੍ਹ ਰਿਹਾ, ਇਉਂ ਇਉਂ ਲੈ ਲੋ, ਨਾਮ ਜਪ ਰਿਹਾ, ਤੈਨੂੰ ਰੂਹਾਨੀਅਤ ਦੀ ਕੋਈ ਚੀਜ਼ ਮਿਲ ਗਈ ਏ, ਜਣੇ ਖਣੇ ਨਾਲ ਸਾਂਝੀ ਨਾ ਕਰ, ਕਿਉਂਕਿ ਇੱਥੇ ਗਾਹਕ ਕੋਈ ਨਹੀਂ, ਇੱਥੇ ਬਾਜ਼ਾਰ ਕੋਈ ਨਹੀਂ, ਇੱਥੇ ਮੁੱਲ ਪਾਉਣ ਵਾਲੇ ਕੋਈ ਨਹੀਂ।